ਕਿਰਪਾਲ ਸਿੰਘ ਕਜ਼ਾਕ ਉਹਨਾਂ ਦੀ ਕਹਾਣੀ ਉਤਾਰ। ਹਰਨੇਕ ਛਾਂਗੇ ਜੋਤੇ ਦੀ ਦੂਜੀ ਰਾਹਲ ਮੱਲੀ ਸੀ। ਜਗਰੂਪ ਤੇ ਮਾਂ ਆ ਗਏ ਹੰਡਾਲੀ। ਪੈਲੀ ਵਿੱਚ ਛੱਡ ਬਲਦ ਛਾਵੇਂ ਬੰਨ੍ਹ ਲਏ। ਤਿੰਨੇ ਖੂਹ ਤੇ ਬੈਠੇ। ਹਰ ਵਾਰ ਮਾਂ ਨੇ ਸਬਜ਼ੀਆਂ, ਚੌਲ, ਅਚਾਰ, ਕੜਾਹ ਬਹੁਤ ਕੁਝ ਲੈ ਕੇ ਆਈ। ਜਗਰੂਪ ਗੇੜਾ ਮਾਰਨ ਚਲ ਗਿਆ। ਮਾਂ ਨੇ ਨੇਕ ਨੂੰ ਰੋਟੀ ਖੁਆਈ। ਜਗਰੂਪ ਦੇ ਆਉਣ ਤੋਂ ਪਹਿਲਾਂ ਨੇਕ ਦਾ ਹੱਥ ਘੁੱਟਦੇ ਕਿਹਾ, ਪੁੱਤ ਥੋੜ੍ਹਾ ਚਿਰ ਹੋਰ ਸਬਰ, 2.5 ਕਨਾਲਾਂ ਹਾਲੇ ਖੂਹ 'ਚ ਨੇ। ਉਹਨੇ ਥੋੜ੍ਹੇ ਜਿਹੇ ਪੈਸੇ ਮੁੱਠੀ 'ਚ ਦਿੱਤੇ, ਜਦੋਂ ਜੀ ਕਰੇ ਮਾਰ ਜੀਂ ਸ਼ਹਿਰ ਗੇੜਾ। ਸੱਤਿਆ ਉਹਦੀ ਸਕੀ ਮਾਂ ਸੀ, ਜਗਰੂਪ ਦੀ ਮਤਰੇਈ, ਤੇ ਜਗਰੂਪ ਮਤਰੇਆ ਭਰਾ ਸੀ, ਪਰ ਸਕਿਆਂ ਤੋਂ ਬਾਅਦ ਜਗਰੂਪ ਸ਼ਹਿਰ ਨੌਕਰੀ ਕਰਦਾ। ਹਰਨੇਕ ਆਪਣੇ ਸਿਆਣਾਂ ਦੇ ਨਾਲ ਜਗਰੂਪ ਦੇ 2 ਕਿੱਲੇ ਵੀ ਵਾਹੁੰਦਾ। ਕਦੇ ਜਗਰੂਪ ਨੂੰ ਨੇੜੇ ਆਉਂਦਾ ਦੇਖ ਸੱਤੇ ਨੇ ਜਗਰੂਪ ਦੀਆਂ ਕੁਝ ਪੈਂਟਾਂ, ਕਮੀਜ਼ ਝੋਲੇ ਚੋਂ ਕੱਢ ਨੇਕ ਨੂੰ ਕਹਿੰਦੇ, ਨਵੀਆਂ ਹੀ ਨੇ, ਬਸ ਕੋਹੜੀ ਦੇ ਰੰਗ ਹੀ ਚੜ੍ਹ ਗਏ ਮਨੋਂ, ਚੱਕ। ਆ ਕੇ ਜਗਰੂਪ ਨੇ ਕਿਹਾ, ਬਹੁਤਾ ਨਾ ਖਪਿਆ ਕਰ ਨੇਕ ਸਿਆਂ, ਜੇ ਬਾਹਲਾ ਕੰਮ ਹੋਵੇ ਆਪ ਤਾਂ ਪਾ ਲਿਆ ਕਰ। ਜੱਟ ਦੀ ਜੂਨ ਏ ਮਾੜੀ ਆ ਬਾਈ, ਮਿੱਟੀ ਤਾਂ ਕਹਿੰਦੇ ਮਿੱਟੀ ਦੇ ਨਾਲ ਹੀ ਘੁਲਦੀ ਐ, ਪੱਲੇ ਤਾਂ ਕੁਛ ਪੈਣਾ। ਕੋਈ ਨਾ ਪੁੱਤ, ਬਥੇਰਾ ਸੁੱਖ ਨਾਲ ਪੱਲੇ, ਤੂੰ ਕਿਉਂ ਸੰਸਾ ਕਰਦਾ ਹੈ? ਤੇ ਜਿਹੜੀ ਭਾਬੀ ਪੱਲੇ ਚੋਂ ਕੱਢ ਕੇ ਪਰੇ ਮਾਰੀ ਮਨ ਚ ਨੇਕ ਨੇ ਕਿਹਾ, ਘਰੇ ਚੱਲੀਏ? ਨੇਕ ਨੇ ਕਿਹਾ, ਨਾ ਕਮਲਾ, ਤੈਨੂੰ ਮਿਲਣਾ ਸੀ ਮਿਲਣਾ, ਘਰੇ ਕੰਧਾਂ ਨੂੰ ਮਿਲਣਾ, ਮਾਂ ਨੇ ਕਿਹਾ। ਜਗਰੂਪ ਨੇ ਵੀ ਹਾਮੀ ਭਰੀ, ਚੰਗਾ ਪੁੱਤ ਖਿਆਲ ਰੱਖੀਂ ਆਪਣਾ। ਤੁਰ ਗਏ ਦੋਨੇ। ਅੱਜ ਵੀ ਐਵੇਂ ਹੋਇਆ। ਹਰੇਕ ਪੂਰਨ ਸਿੰਘ ਬੈਲੀ ਤੇ ਸੱਤਿਆ ਦਾ ਪੁੱਤ ਸੀ। ਜਗਰੂਪ ਪੂਰਨ ਸਿੰਘ ਦੀ ਪਹਿਲੀ ਪਤਨੀ ਦਿਆਲੋ ਚੋਂ ਸੀ। ਦਿਆਲੋ ਪੂਰਨ ਸਿੰਘ ਦਾ ਕਰੇਵਾ ਵਿਆਹੁੰਦੜ ਸੀ। ਦਿਆਲੋ ਜਗਰੂਪ ਨੂੰ ਕਰੇਵੇ 'ਚ ਨਾਲ ਹੀ ਲੈ ਕੇ ਆਈ। ਦਿਆਲੋ ਕਰੜੀ ਕਾਠੀ ਦੀ ਤੀਵੀਂ ਸੀ। ਪੂਰਨ ਸਿੰਘ ਦੇ ਬੈਲ ਨੇ ਭੰਨਤੀ। 6 ਸਾਲਾਂ 'ਚ ਜਗਰੂਪ ਨੂੰ ਮਤੇਬ ਪਿਓ ਦੀ ਸਿੱਟ ਝੋਲੀ ਤੁਰ ਗਈ। ਨਾ ਦਿਨੇ ਸੌਣ ਦਿੰਦਾ, ਨਾ ਰਾਤ ਨੂੰ ਸੌਣ ਦਾ। ਟਿਕੀ ਰਾਤ ਬੱਕਰੇ ਬੋਲਦੇ, ਬੱਕਰੇ ਵੱਢਦੇ। ਦਿਆਲੋ ਤੇ ਇਸ ਦੁਨੀਆ ਤੋਂ ਤੁਰ ਗਈ, ਜਗਰੂਪ ਨੂੰ ਛੱਡ ਗਈ। ਸ਼ਰੀਕਾਂ ਦਾ ਚੱਕਿਆ ਚੁਕਾਇਆ। ਪੂਰਨ ਸਿੰਘ ਆਪਣੀ ਉਮਰ ਤੋਂ 10 ਸਾਲ ਛੋਟੀ ਸੱਤਿਆ ਨੂੰ ਵਿਆਹ ਲਿਆ। ਸੱਤਿਆ ਗਰੀਬ ਘਰ ਦੀ ਸੀ, ਰੂਪ ਤੇ ਸੁਭਾਅ ਪੱਖੋਂ ਬਹੁਤ ਹੀ ਚੱਕਵੀਂ ਸੀ। ਵੈਲੀ ਪੂਰਨ ਸਿੰਘ ਦੇ ਗਹਿਣੇ ਪਈ ਜ਼ਮੀਨ ਤੇ ਨਸ਼ੇ ਨਾਲ ਭੰਨੀ ਦੇਹ ਦੀ ਝੋਲੀ ਆ ਪਈ। ਜਗਰੂਪ ਦੇ ਨਾਨਕਿਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਸਿਆੜ ਤਾਂ ਪਹਿਲਾਂ ਹੀ ਅਫੀਮ ਤੇ ਸ਼ਰਾਬ ਦੀ ਜਗ੍ਹਾ ਪ੍ਰਾਹੁਣੇ ਨੇ ਠੋਕ ਤੇ। ਹੁਣ ਜਵਾਕ ਸੱਤਿਆ ਨੇ ਜੰਮਤਾ, ਜਗਰੂਪ ਹੜੁੱਤ ਸਾਬਤ ਹੋਊ। ਨਾਨਕੇ ਸਿਆਣੇ ਨਿਕਲੇ। ਪੂਰਨ ਦੇ ਜਿਉਂਦਿਆਂ ਜਗਰੂਪ ਦੇ ਨਾਂ 2 ਕਿੱਲੇ ਲਵਾਤੇ। ਸੱਤਿਆ ਆਈ ਬਾਹਲੀ ਜ਼ਮੀਨ ਬਹਿ ਸੀ, ਕੁਝ ਗਹਿਣੇ ਬਾਕੀ ਰਹਿੰਦੀ ਬਾਣੀਏ ਦੀ ਵਹੀ ਤੇ ਥੱਲੇ। ਸੱਤਿਆ ਦੂਰ ਅੰਦੇਸ਼ ਸੀ, ਉਹ ਰੱਜ ਕੇ ਜਿਊਣ ਦਾ ਸੁਪਨਾ ਲੈ ਕੇ ਆਈ ਤੇ ਹੁਣ ਚਾਹਿਆ ਪੂਰਨ ਸਿੰਘ ਛੇਤੀ ਤੁਰਦਾ ਬਣਾ, ਉਹੀ ਹੋਇਆ। ਪੂਰਨ ਸਿੰਘ ਦੀ ਸ਼ਰਾਬ ਲੜ ਗਈ। 13ਵੇਂ ਤੋਂ ਬਾਅਦ ਸੱਤਿਆ ਪਟਵਾਰੀ ਨੂੰ ਮਿਲੀ। ਪਤਾ ਲੱਗਿਆ 2 ਕਿੱਲੇ ਗਹਿਣੇ ਨੇ, ਅੱਧਾ ਕਿੱਲਾ ਭਾਰ ਮੁਕਤ ਹੈ। ਸੁਰਜਾ ਬਾਣੀਆ ਵਹੀ ਲੈ ਕੇ ਆ ਖੜਿਆ। ਸੱਤਿਆ ਕੇਵਲ ਅੱਖਰ ਉਠਾਲਣੇ ਜਾਣਦੀ, ਪਰ ਜਦੋਂ ਉਹਨੇ ਸੂਰਜੇ ਦੀ ਥਿੰਦੀ ਵਹੀ ਉੱਤੇ ਪੂਰਨ ਸਿੰਘ ਦੇ ਫੈਲੇ ਅੰਗੂਠੇ ਨੂੰ ਵੇਖਿਆ, ਉਹਨੂੰ ਲੱਗਿਆ ਸੁਪਨੇ ਵਹੀ ਦੇ ਵਰਕਿਆਂ ਹੇਠ ਹੀ ਦਫਨ ਹੋ ਗਏ।
ਸੱਤਿਆ ਲਈ ਦੋ ਰਾਹ ਸੀ, ਛੱਡ ਛਡਾ ਕੇ ਤੁਰਦੀ ਬਣੇ ਜਾਂ ਅੱਗ 'ਚ ਛਾਲ ਮਾਰੇ, ਦੋਵੇਂ ਥਾਂ ਨਰਕ ਸੀ। ਫੈਸਲਾ ਹੋਇਆ, ਮਰਨਾ ਤਾਂ ਭੱਜਿਆ ਕਿਉਂ ਜਾਵੇ। ਉਹਨੇ ਸਿਰ ਨੂੰ ਤਾਂ ਬਣਾ ਲਿਆ ਗੱਡਾ, ਪੈਰ ਬਣਾ ਲਏ ਪਹੀਆ, ਕੁੱਛੜ ਚੱਕ ਕੇ ਨਿੱਕੀ ਜਿਹੀ ਜਿੰਦ ਅੱਧੇ ਕਿੱਲੇ ਨਾਲ 2 ਕਿੱਲੇ ਗਹਿਣੇ ਵਾਲੇ ਰੱਖ ਕੇ ਵਾਹੀ ਚੱਕ ਲਈ। 15 ਵਰੇ ਨਿਕਲ ਗਏ, ਪਤਾ ਨਹੀਂ ਲੱਗਿਆ। ਸੱਤਿਆ ਹਰ ਸਾਲ ਫਸਲ ਮੋੜਦੀ, ਬਾਣੀਏ ਦਾ ਵਿਆਜ ਦਿਨ ਰਾਤ ਸੂੰਦਾ। ਸ਼ਾਹ ਜੀ, ਲੈਣ ਵਾਲਾ ਮਰ ਗਿਆ, ਰੱਬ ਜਾਮਨਾ, ਮੈਂ ਨਹੀਂ ਜਾਣਦੀ ਉਹਨੇ ਕੀ ਲਿਆ ਤੂੰ ਕੀ ਦਿੱਤਾ, ਪਰ ਮੈਂ ਪਾਈ ਪਾਈ ਮੋੜੂ, ਬਸ ਤੂੰ ਨਾ ਬਾਹਰ ਕੱਢੀ, ਸੱਤਿਆ ਨੇ ਕਿਹਾ। ਮੰਡੀ 'ਚ ਹਿੱਸੇ ਦੀ ਵੰਡ ਬਣਾਈ ਤੇ ਗੱਲ ਨਸ਼ਰ ਹੋ ਗਈ। ਵਿਧਵਾ ਤੀਵੀਂ ਸਾਰੀ ਜ਼ਮੀਨ ਜ਼ਿੰਦਗੀ ਛੁਡਾ ਸੀ। ਸ਼ਰੀਕ ਜਗਰੂਪ ਕੋਲ ਜਾ ਖੜੇ ਤੇ ਵੀ ਇਹ ਤਾਂ ਛੁਡਾ ਲੈਣੀ ਆ ਉਹਨੇ। ਜਗਰੂਪ ਨੌਕਰੀ ਸੀ ਵਿਆਹਿਆ ਵਰਿਆ, ਪਰ ਪਿੰਡ ਨਹੀਂ ਸੀ ਆਉਂਦਾ। ਨਾਨਕਿਆਂ ਦੀ ਸ਼ਹਿ ਤਕੜੇ ਨਾਨਕ ਸੀ, ਮੋਢਿਆਂ ਤੇ ਥੁੱਕਦਾ, ਬੈਲਪਣੇ ਵਿੱਚ ਪੈਰ ਰੱਖਦਾ ਜਗਰੂਪ, ਪਰ ਨੌਕਰੀ ਕਰਦਾ। ਜਗਰੂਪ ਨੇ ਨਾਨਕਿਆਂ ਨਾਲ ਗੱਲ ਕੀਤੀ, ਨਾਨਕੇ ਸੱਤਿਆਂ ਵੱਲ ਡੱਕਾ ਸਿੱਟਦੇ, ਉਹ ਸੱਤਿਆਂ ਨੂੰ ਵੀ ਧੀ ਸਮਝਦੇ। ਇੱਕ ਦਿਨ ਜਗਰੂਪ ਖੁਦ ਸੱਤਿਆ ਦੇ ਸਾਹਮਣੇ ਪਿੰਡ ਆ ਖੜਿਆ। ਸੱਤਿਆ ਬਾਹਰ ਖੂਹ ਤੇ ਪੱਠੇ ਕੁਤਰ ਕੇ ਹਟੀ, ਨੇਕ ਦਿਹਾੜੀਦਾਰਾਂ ਨਾਲ ਮੱਕੀ ਗੜਵਾਉਂਦਾ ਸੀ। ਜਗਰੂਪ ਸੱਤਿਆ ਨੂੰ ਦੇਖਦਾ ਰਹਿ ਗਿਆ। ਸਾਂਵਲਾ ਰੰਗ, ਤਿੱਖੇ ਨਕਸ਼, ਸੂਤਮੀ ਦੇਹ। ਹੈ ਪੂਰਨ ਸਿੰਘ ਬੈਲੀ ਦੀ ਘਰ ਵਾਲੀ ਨਹੀਂ ਹੋ ਸਕਦੀ। ਪਹਿਲੀ ਵਾਰ ਦੋਨੇ ਮਿਲੇ। ਜਗਰੂਪ ਉੱਠ ਜੀ, ਮੈਂ ਜਗਰੂਪ ਜੀ। ਸੱਤਿਆ ਨੂੰ ਚਾਅ ਚੜ੍ਹ ਗਿਆ, ਉਹਨੇ ਧਾਹ ਕੇ ਗਲਵੱਕੜੀ ਚ ਲਿਆ, ਮੱਥਾ ਚੁੰਮਿਆ, ਕੋਠੜੀ ਚ ਮੰਜਾ ਡਾਹ ਕੇ, ਧੰਨ ਭਾਗ ਸਾਡੇ, ਤੁਸੀਂ ਆਏ ਆ। ਸੱਤਿਆ ਦਾ ਚਾਅ ਠੱਲਿਆ ਜਾਂਦਾ, ਉਹ ਜਗਰੂਪ ਲਈ ਖੀਵੀ ਹੋ ਗਈ। ਹਰਨੇਕ ਸੱਦ ਲਿਆ। ਹਰਨੇਕ ਜਗਰੂਪ ਨੂੰ ਦੇਖਦੇ ਦੰਗ ਗਿਆ, ਚਿੱਟੇ ਲੀੜੇ, ਰੋਹਬਦਾਰ ਚਿਹਰਾ। ਸੱਤਿਆ ਖੁਸ਼ੀ ਚ ਅੱਖਾਂ ਭਰ ਆਈ, ਕਿਉਂਕਿ ਵੱਡਾ ਸੀ ਉਹ, ਤਾਂ ਨਾਲ ਘਰ ਵਾਲੀ ਦੇ ਦਿਆਲੋ ਦੇ ਆਇਆ ਸੀ। ਉਹਦੇ ਬਾਅਦ ਸੱਤਿਆ ਦਾ ਵਿਆਹ ਹੋਇਆ, ਸੱਤਿਆ ਤੋਂ ਬਾਅਦ ਹਰਨੇਕ ਹੋਇਆ, ਉਹ ਤਾਂ 15-18 ਸਾਲ ਬੜਾ ਸੀ, ਇਉਂ ਲੱਗਦਾ ਜਿਵੇਂ ਮਾਂ ਦੇ ਹਾਣ ਦਾ। ਜਗਰੂਪ ਉਹਨੇ ਪੈਰੀਂ ਪਰਤ ਗਿਆ। ਮੁੜਦੇ ਜਗਰੂਪ ਦੇ ਜ਼ਿਹਨ 'ਚ ਇੱਕੋ ਹੀ ਗੱਲ ਆਈ। ਉਹਨੇ ਇੱਕ ਖੇਤਾਂ 'ਚ ਔਰਤ ਦੇਖੀ, ਪਾਟੀਆਂ ਲੀਰਾਂ 'ਚ ਅੰਗਿਆਰ ਲਪੇਟੀ ਬੈਠੀ। ਜਗਰੂਪ ਜਿਹੜਾ ਪਿੰਡ ਨਹੀਂ ਸੀ ਵੜਦਾ, ਹੁਣ ਗੇੜੇ ਨਾਲ ਪਿੰਡ ਆਉਂਦਾ। ਗਹਿਣੇ ਪਈ ਜ਼ਮੀਨ ਛਡਾਉਣ ਦੀ ਹਾਮੀ ਭਰਦਾ, ਸੱਤਿਆ ਦੀ ਰੁੱਖੀ ਮਿੱਸੀ ਖਾਂਦਾ ਪਰਤ ਜਾਂਦਾ। ਸਮਾਂ ਆਇਆ, ਜਗਰੂਪ ਸੱਤਿਆ ਨੂੰ ਸ਼ਹਿਰ ਲੈ ਗਿਆ। ਜਗਰੂਪ ਦੀ ਘਰ ਵਾਲੀ ਦਾ ਜਣੇਪਾ ਸਿਰ ਤੇ ਸੀ। ਉਹ ਦਿਨ ਤੇ ਆਹ ਦਿਨ 3 ਸਾਲ ਹੋ ਗਏ, ਸੱਤਿਆ ਨਾ ਮੁੜੀ ਸ਼ਹਿਰ ਤੋਂ। ਜਗਰੂਪ ਦੀ ਪਤਨੀ ਪ੍ਰੀਤ ਧੀ ਪੁੱਤ ਜੌੜੇ ਜੰਮ ਕੇ ਪੇਕੇ ਚਲੇ ਗਈ। ਉਹਦੀ ਜਿੱਦ ਸੀ ਜਾਂ ਸੱਤਿਆ ਰਹੂ ਜਾਂ ਉਹ ਰਹੂ। ਜਗਰੂਪ ਦੇ ਨਾਨਕੇ ਵੀ ਸੱਤਿਆ ਤੋਂ ਖਫਦੇ, ਪਰ ਜਗਰੂਪ ਆਂਹਦਾ ਹੈ ਮਤਰੇਈ ਹੋਈ ਐ, ਪਰ ਹੈ ਤਾਂ ਮਾਂ ਹੀ ਐ, ਸਕਿਆ ਤੋਂ ਵੱਧ ਐ। ਇੱਕ ਦਿਨ ਅਚਾਨਕ ਪ੍ਰੀਤ ਨੇਕ ਨੂੰ ਅੱਡੇ 'ਚ ਮਿਲ ਗਈ ਤੇ ਪ੍ਰੀਤ ਨੇ ਜਿਹੜੀ ਜਗਰੂਪ ਦੇ ਘਰ ਵਾਲੀ ਸੀ, ਉਹਨੇ ਕਿਹਾ, ਨੇਕ, ਨੇਕ ਪਾਣੀਓਂ ਪਾਣੀ ਹੋ ਗਿਆ। ਜੀ ਚਾਹ ਪੀਏ ਕਿਤੇ? ਨੇਕ ਸੰਗ ਗਿਆ। ਪ੍ਰੀਤ ਨੇ ਬਾਂਹ ਫੜ ਕੇ ਦੁਕਾਨ ਤੇ ਬਿਠਾ ਲਿਆ। ਨੇਕ, ਜੇ ਗੱਲ ਪੁੱਛਾਂ ਬੁਰਾ ਤਾਂ ਨਹੀਂ ਮੰਨਦਾ? ਹਾਂ ਜੀ ਪੁੱਛ ਭਾਬੀ। ਤੇਰੀ ਮਾਂ ਮੇਰੇ ਘਰੇ ਕੀ ਕਰਦੀ ਆ? ਨੇਕ ਨੇ ਕੋਈ ਜਵਾਬ ਨਾ ਦਿੱਤਾ। ਨੇਕ, ਤੈਂ ਨਹੀਂ ਕਿਹਾ ਆਪਣੀ ਮਾਂ ਨੂੰ ਵੀ ਤੇਰਾ ਉੱਥੇ ਕੀ ਕੰਮ? ਕਿਹਾ। ਫੇਰ ਕਹਿੰਦੀ ਭੋਰਾ ਭਰ ਜਵਾਕਾਂ ਨੂੰ ਕਿਹਦੇ ਹਾਲ ਛੱਡ ਕੇ ਆਵਾਂ? ਜਵਾਕ ਮੇਰੇ ਨੇ, ਮੈਂ ਪਾਲਦੀ। ਹੁਣ ਉਹਦੀ ਰੋਟੀ ਪੱਕਦੀ ਆ, ਜਵਾਕ ਵੀ ਪਲੀ ਜਾਂਦੇ। ਤੂੰ ਦੱਸ ਮੈਨੂੰ ਕਿਉਂ ਲੈ ਕੇ ਜਾਊ ਉਹ? ਪ੍ਰੀਤ ਖਿਜੀ ਪਈ ਸੀ। ਇਹ ਤਾਂ ਫਿਰ ਹੁਣ ਵੀਰਾ ਦੇਖੇ। ਤੇਰਾ ਕਿੱਧਰੋਂ ਹੋ ਗਿਆ ਵੀਰਾ ਉਹ? ਪਹਿਲਾਂ ਤਾਂ ਇਹ ਸਮਝਾ ਮੈਨੂੰ, ਤੇਰਾ ਉਹ ਕੀ ਲੱਗਦਾ? ਦਿਆਲੋ ਦਾ ਤੇਰੇ ਪਿਓ ਨਾਲ ਕਰੇਵਾ ਹੋਇਆ। ਇਹ ਦਿਆਲੋ ਨਾਲ ਪਤਾ ਨਹੀਂ ਪਿੱਛੋਂ ਕਿੱਥੋਂ ਆਇਆ। 18 ਸਾਲ ਤੇਤੋਂ ਬੜਾ ਉਹ। ਇਹ ਨਾ ਤੇਰੇ ਪਿਓ ਦਾ ਕੁਝ ਲੱਗਿਆ ਨਾ ਤੇਰਾ। ਜੇ ਤੇਰੇ ਪਿਓ ਦਾ ਕੁਝ ਲੱਗਿਆ ਤਾਂ ਤੇਰੀ ਮਾਂ ਦਾ ਕੀ ਲੱਗਿਆ ਇਹ? ਮੈਂ ਕੀ ਜਾਣਾ, ਨੇਕ ਨੇ ਫੇਰ ਕਿਹਾ। ਬਸ ਤੂੰ ਨਾ ਸਿਆਣਾ ਬਣੀ ਕਦੇ। ਨਹੋਰਾ ਸੀ। ਪ੍ਰੀਤ ਨੂੰ ਇਹ ਕਹਿੰਦਿਆਂ ਕਾਟਵੀਂ ਨਜ਼ਰ ਨਾਲ ਨੇਕ ਵੱਲ ਦੇਖਿਆ। ਨੇਕ ਤੇ ਝਾਲ ਨਾ ਝਾਲੋ ਹੀ ਬੌਂਦਲ ਗਿਆ। ਦੇਖ, ਜਾਂ ਤਾਂ ਆਪਣੀ ਮਾਂ ਨੂੰ ਲਿਆ, ਨਹੀਂ ਮੈਂ ਤੇਰੀ ਰੋਟੀਆਂ ਥੱਪਣ ਤੇ ਜਵਾਕ ਜੰਮਣ ਤੇਰੇ ਘਰੇ ਆ ਬਹਿਣਾ। ਨੇਕ ਦੇ ਕੱਪੜਿਆਂ ਵੱਲੋਂ ਝਾਕੀ। ਅੱਜ ਜਗਰੂਪ ਦੇ ਕੱਪੜੇ ਤੂੰ ਪਾਈ ਫਿਰਦੇ ਆ? ਅੱਛਾ, ਤੈਨੂੰ ਉਤਾਰ ਦੇਤਾ ਉਹਨੇ। ਗੱਲ ਸੁਣ, ਜੇ ਉਤਾਰ ਹੀ ਹੰਢਾਉਣਾ ਤਾਂ ਚੱਜ ਨਾਲ ਹੰਢਾ, ਕੱਲੇ ਕੱਪੜਿਆਂ ਨਾਲ ਨਾ ਹੰਢਾ। ਮੈਂ ਵੀ ਤੇਰੇ ਘਰੇ ਆਉਣੀ ਆ, ਮੈਂ ਵੀ ਉਹਦਾ ਉਤਾਰ ਆ। ਸਿੱਧੀਆਂ ਗੱਲਾਂ ਪੜ੍ਹੀ ਲਿਖੀ ਕੁੜੀ ਨੇ ਬਰਛੇ ਵਾਂਗੂ ਮਾਰੀ। ਨੇਕ ਜਿਵੇਂ ਮੇਜ਼ ਤੇ ਉਸ ਪਰ ਬੈਠਾ ਉਹਦੇ ਵੱਲ ਨੂੰ ਝੁਕਿਆ ਤਾਂ ਉਹਨੇ ਸਵਾਰ ਕੇ ਜਦ ਦੇਖਿਆ ਪ੍ਰੀਤ ਵੱਲ, ਉਹਦੀ ਹੋਸ਼ ਗਈ। ਵਿਸ਼ਨੂੰ ਵੇਲੇ ਨੂੰ ਕਹਿੰਦਾ, ਨੇਕ, ਸ਼ਰੀਕ ਸਿਹਰੇ ਬੰਨ੍ਹ ਕੇ ਨਹੀਂ ਢੁਕਦਾ, ਬਾਕੀ ਕਸਰ ਨਹੀਂ ਛੱਡਦਾ ਹੁੰਦਾ। ਜਿੱਦਾਂ ਤੈਨੂੰ ਲੱਗੇ ਜਗਰੂਪ ਨੇ ਮੀਟੀ ਚਾੜੀ ਐ, ਆ ਜੀ ਰਲ ਕੇ ਲਾ ਦਿਆਂਗੇ, ਤੇਰੇ ਨਾਲ ਤੁਰੂ ਮੈਂ। ਨੇਕ ਨੂੰ ਘੁੱਟਿਆ ਚਲੇ ਗਈ। ਨੇਕ ਲਈ ਖੜਨਾ ਮੁਸ਼ਕਲ ਹੋ ਗਿਆ। ਪਹਿਲੀ ਵਾਰ ਜਵਾਨੀ ਦੇ ਦਿਨਾਂ 'ਚ ਗਰੀਬੀ 'ਚ ਪਲਿਆ ਹੋਇਆ ਨੇਕ ਉਹਨੂੰ ਪਹਿਲੀ ਵਾਰ ਛੂਹ ਹੋਈ। ਜਦੋਂ ਵੀ ਉਹਨੂੰ ਯਾਦ ਆਉਂਦੀ ਇਹ ਗੱਲ, ਝੂਮ ਉੱਠਦਾ। ਉਹਦੇ ਬਾਅਦ ਜਗਰੂਪ ਦਾ ਕੋਈ ਲੱਥਾ ਕੱਪੜਾ ਮਾਂ ਦਿੰਦੀ, ਉਹਨੂੰ ਯਾਦ ਆਉਂਦਾ। ਜੇ ਉਤਾਰ ਹੀ ਹੰਢਾਉਣਾ ਤਾਂ ਚੱਜ ਨਾਲ ਹੰਢਾ, ਯਾਦ ਆ ਜਾਂਦਾ। ਗੁਆਰੇ ਦੀ ਪੰਡ ਵੱਢਦਿਆਂ ਉਹਦੀਆਂ ਅਰਕਾਂ ਤੱਕ ਨੰਗੀਆਂ ਬਾਹਾਂ ਕੰਡ ਨਾਲ ਵਿੰਨ੍ਹੀਆਂ ਗਈਆਂ। ਖਾਲ 'ਚ ਖੜੋਤੇ ਪਾਣੀ ਵਿੱਚੋਂ ਬਾਹਾਂ ਧੋ ਕੇ ਹਟਿਆ। ਪਿੱਛੋਂ ਕਿਸੇ ਨੇ ਜੱਫੀ ਪਾ ਲਈ। ਗਰਨੈਬ ਸੀ ਅਕਾਲੀਆਂ ਦਾ ਪੋਤਾ, ਹਰਨੇਕ ਦਾ ਯਾਰ, ਸ਼ਹਿਰ ਨੌਕਰੀ ਕਰਦਾ, ਭੈੜੀ ਸੋਬਤ ਦੇ ਵਿੱਚ ਵੜਿਆ ਮੁੰਡਾ ਅਕਾਲੀਆਂ ਦੇ, ਪਰ ਵਿਗੜ ਗਿਆ। ਸ਼ਰਾਬ ਸਿਗਰਟ ਜਦ ਵੀ ਆਉਂਦਾ ਨੇਕ ਕੋਲ ਚੋਰੀ ਦੇ ਸੂਟੇ ਦੇ ਦੇਸੀ ਦੇ ਹਾੜੇ ਲਾ ਕੇ ਜਾਂਦਾ। ਕਿੱਦਾਂ ਨੇਕ ਸਿਆਂ? ਠੀਕ ਆ, ਤੂੰ ਦੇ ਖਬਰਾਂ। ਠੀਕ। ਨੇਕ ਨੇ ਗਰਨਾਬ ਦੇ ਫੱਬਵੇਂ ਲੀੜੇ ਗੌਰ ਨਾਲ ਦੇਖੇ।
ਜਗਰੂਪ ਦਾ ਉਤਾਰ ਲੈਣ ਵੇਲੇ ਚੇਤਾ ਹੈ, ਪਰ ਜ਼ਹਰ ਨਾਲ ਦੋਨੇ ਖੂਹ ਚ। ਇੱਕ ਤਾਂ ਯਾਰ ਸੂਟਾ ਲਵਾ, ਨਾਲ ਇੱਕ ਭਾਂਡਾ ਛੰਨਾ ਲਿਆ ਕੋਈ। ਨੇਕ ਸਿਗਰਟ ਨਹੀਂ ਸੀ ਪੀਂਦਾ, ਘਰ ਦੀ ਕੱਢੀ ਹਰ ਵੇਲੇ ਰਹਿੰਦੀ ਸੀ, ਪਰ ਭਾਂਡੇ ਛੰਨੇ ਦਾ ਮਤਲਬ ਗੁਰਨੇਬ ਦਾਰੂ ਲੈ ਕੇ ਆਇਆ। ਨੇਕ ਨੇ ਜਦੋਂ ਖੂਹ ਚੋਂ ਪਾਣੀ ਦਾ ਡੋਲ ਕੱਢ ਕੇ ਆਪਣੀ ਮਾਂ ਵੱਲੋਂ ਲਿਆਂਦੀ ਅਚਾਰ ਦੀ ਫਾੜੀ ਕੌਲੀ 'ਚ ਧਰੀ, ਗੁਰਨੇਬ ਅੱਧੀ ਸਿਗਰਟ ਪੀ ਚੁੱਕਿਆ ਸੀ। ਅੱਜ ਅਚਾਰ ਵਾਲੀ ਨਹੀਂ ਨੇਕ ਸਿਆਂ, ਤੂੰ ਆਪਣਾ ਭਾਂਡਾ ਲਿਆ ਛੇਤੀ। ਗੁਰਨੈਬ ਨੇ ਅੰਗਰੇਜ਼ ਦਾ ਅਧੀਆ ਕੱਢਿਆ। ਨਾ ਬਾਈ ਤੂੰ ਲਾ ਗੱਫੇ, ਮੈਂ ਤਾਂ ਊਈਂ ਨੰਦ ਚ ਆਂ। ਕੀ ਗੱਲ ਭਾਬੀ ਤਾਂ ਨਹੀਂ ਮਾਰ ਗਈ ਗੇੜਾ? ਨਹੀਂ, ਮਾਂ ਆਈ ਸੀ ਨਾਲ ਰੂਪ ਆਇਆ ਸੀ। ਫੇਰ ਤਾਂ ਜ਼ਰੂਰ ਜੂਠੀ ਕਰਨੀ ਪਈ। ਨਾ ਬਾਈ ਅੱਜ ਨਹੀਂ। ਹੱਦ ਹੋ ਗਈ ਯਾਰ, ਕੱਲੇ ਪੀਣੀ ਹੁੰਦੀ ਸ਼ਹਿਰ ਨਾ ਪੀਂਦਾ ਤੂੰ, ਦਿਲ ਨਾ ਤੋੜਾ। ਲਿਆ ਗਲਾਸੀ ਲਿਆ ਫੜ ਕੇ। ਅਣਮੱਖੇ ਜੇ ਮਨ ਨਾਲ ਨੇਕ ਨੇ ਗਲਾਸੀ ਲਿਆ ਦੀ, ਇੱਕ ਇੱਕ ਹਾੜਾ। ਨੇਕ ਸਿਆਂ ਜਿਹੀ ਮਿਹਨਤ ਕਰਦਾ ਹੈ ਉਹਦਾ ਦਵਾਨੀ ਵੀ ਮੁੱਲ ਪੈਂਦਾ ਜੇ ਹੋਵੇ, ਸੋਨੇ ਦਾ ਬਣ ਜਾ, ਸੋਨੇ ਦਾ ਤੇਰਾ ਮੁੱਲ ਨਹੀਂ ਪਾਇਆ ਕਿਸੇ ਨੇ, ਐਡਾ ਯਾਰ ਨਰ ਬੰਦਾ ਤੂੰ। ਗੁਰਨੈਬ ਕਵੀਸ਼ਰਾਂ ਵਾਂਗੂ ਬੋਲਣ ਲੱਗਾ। ਮੁੱਲ ਹੁੰਦੇ ਜ਼ਮੀਨਾਂ ਜਾਇਦਾਦਾਂ ਦੇ, ਬੰਦਾ ਤਾਂ ਮਿੱਟੀ ਦੀ ਢੇਰੀ ਆ ਬਾਈ। ਜਗਰੂਪ ਡਿੱਗਿਆ, ਅੱਜ ਨੇਕ ਡਿੱਗਿਆ ਹੋਇਆ ਸੀ। ਗੁਰਨੈਬ ਨੇ ਹੋਰ ਹਾੜਾ ਪਾਇਆ। ਆਹੀ ਦੁੱਖ ਹੈ ਬਈ, ਭਰਾ ਤੇਰਾ ਤਾਂ ਬਿਸਕੀ ਨਾਲ ਕੁਰਲੀਆਂ ਕਰੇ ਔਰ ਤੂੰ ਵੜਦਾ ਡੰਗਰਾਂ ਦੇ ਖੁਰ ਤੇ ਪੀਨਾ ਲਾਹਣ, ਇਹਨੂੰ ਸਾਲੇ ਕੁੱਤੇ ਨਾ ਸੁੰਘਣ ਯਾਰ। ਭਾਈ ਕਹਾਉਂਦਾ ਤੇਰਾ ਟੱਬਰ ਟੀਹਰ, ਮਾਂ ਤੇਰੀ ਉਹ ਲੈ ਕੇ ਉੱਥੇ ਬੈਠਾ, ਹੱਥ ਤੇਰੇ ਨਿੱਤ ਸੜਦੇ ਨੇ ਰੋਟੀਆਂ, ਤੂੰ ਕਾਲੀਆਂ ਧੁਆਂਖੀਆਂ ਖਾਨਾ ਲਾਹਣ ਪੀਨਾ, ਉਹ ਬੈਲੀ ਬਣਿਆ ਬੈਠਾ ਯਾਰ। ਨੇਕ ਹਲੇ ਕਹਿਣ ਹੀ ਲੱਗਿਆ ਕੁਛ। ਚੱਲ ਕਿਸਮਤ ਹੈ ਬਾਈ, ਆਪਣੇ ਕੀ ਵੱਸ ਹੈ। ਕਿਉਂ ਤੂੰ ਸਾਲਾ ਭੁੰਨ ਕੇ ਬੀਜਿਆ, ਪਰ ਅਸ਼ਕੇ ਸੱਤਿਆ ਮਾਸੀ ਦੇ ਜਿਹਨੇ ਸਭ ਕੁਝ ਜਰ ਲਿਆ ਪਰ ਘਰ ਦੇ ਡਲੇ ਨਹੀਂ ਖਿੜਨ ਦਿੱਤੇ। ਹਰਨੇਕ ਦਾ ਮੱਥਾ ਟੇਕਿਆ। ਜਦ ਗੁਰਨੇਬ ਆਉਂਦਾ ਤਾਂ ਕੋਈ ਵਲ ਪਾ ਕੇ ਜਗਰੂਪ ਮਾਂ ਜਾਂ ਪ੍ਰੀਤ ਦਾ ਕਿੱਸਾ ਸੁਣਾ, ਨੇਕ ਨੂੰ ਬੁਰਾ ਲੱਗਿਆ। ਉਹ ਤੂੰ 20 ਵਰਿਆਂ ਮਹੀਨੇ ਬਾਅਦ ਕਦੇ ਆਉਣਾ। ਗੁਰਨੈਬ ਯਾਰ ਤੂੰ ਸਾਡੇ ਟੱਬਰ ਨੂੰ ਕਝੱਲਣ ਲੱਗ ਜਾਣਾ, ਤੂੰ ਆਹ ਨਾ ਕੰਮ ਕਰਿਆ ਕਰ ਯਾਰ। ਨੇਕ ਨੇ ਕਿਹਾ। ਤੈਂ ਕੀ ਲੈਣਾ ਸਾਡੇ ਲੈਣਾ ਕਿਉਂ ਨਹੀਂ? ਤੈਨੂੰ ਕੋਈ ਗੱਲ ਕਰ ਜੇ ਯਾਰ ਦਾ, ਤੂੰ ਮੂੰਹੋਂ ਕਹਿ ਨਾ ਯਾਰ ਮਰਨ ਤੱਕ ਨਾ ਜਾਈਏ ਤੇਰੇ ਨਾਲ ਤੇ ਉਹ ਹੈ। ਉਹ ਪਰ ਗੱਲ ਕਿਉਂ ਕਰੂ ਕੋਈ? ਗੱਲ ਜਗਰੂਪ ਦੇ ਤੀਵੀਂ ਛੱਡਣ ਦੀ ਹੈ। ਪੜ੍ਹੀ ਲਿਖੀ ਸੋਹਣੀ ਸੁਨੱਖੀ ਨੌਕਰੀ ਕਰਦੀ, ਨਿਆਣੇ ਛੱਡ ਕੇ ਪੇਕੀ ਜਾ ਬੈਠੀ। ਨੇਕ ਸਿਆਂ ਜਿਹੜੇ ਯੁੱਗ 'ਚ ਤੂੰ ਰਹਿਣਾ, ਮੈਂ ਕਹਿੰਦਾ ਅੱਜ ਮਾਸੀ ਸੱਤਿਆ ਪਿੰਡ ਆ ਜੇ ਦੋ ਜਵਾਕ ਸਾਹਮਣੇ ਜਗਰੂਪ ਰਾਮ ਰਾਮ, ਉਹਨੇ ਘਰ ਵਾਲੀ ਛੱਡਤੀ ਯਾਰ। ਨੇਕ ਸੋਚੀ ਪੈ ਗਿਆ। ਇਹੀ ਪ੍ਰੀਤ ਨੇ ਕਿਹਾ ਸੀ। ਗੁਰਨੈਬ ਤੱਤੇ ਲੋਹੇ ਤੇ ਸੱਟ ਮਾਰ ਗਿਆ। ਦੇਖ ਨੇਕ ਸਿਆਂ, ਮਾਸੀ ਜਾਂ ਤਾਂ ਕਿਸੇ ਮਾਰਤੇ ਆ ਜਾਂ ਮੂਰਖ ਹੈ। ਸੱਜੀ ਬਾਂਹ ਕੱਢ ਕੇ ਕਵੀਸ਼ਰਾਂ ਨੂੰ ਜਾਂਦਾ ਜਾਂਦਾ ਗੁਰਨੈਬ ਫੇਰ ਗਿਆ।
ਗਰਨੈਬ ਦੇ ਬੋਲ ਤਲ ਖੂਹ ਦੇ ਤਲ 'ਚੋਂ ਉੱਠੇ, ਨੇਕ ਦੇ ਮੱਥੇ 'ਚ ਗੂੰਜੇ। ਉਖੜ ਕੇ ਉਹਨੇ ਗਰਨੈਬ ਦੇਖਿਆ, ਦਾਰੂ ਪੀ ਰਿਹਾ ਸੀ। ਚੰਗਾ ਓਏ, ਮਿਲਦੇ ਆਂ ਫਿਰ, ਕਹਿ ਕੇ ਚਲੇ ਗਿਆ। ਗਰਨੈਬ ਦੇ ਜਾਣ ਤੋਂ ਬਾਅਦ ਨੇਕ ਕੋਠੜੀ ਨੇੜੇ ਤੂਤ ਦੀ ਢੋਅ ਲਾਈ ਬੈਠਾ। ਉਹਨੂੰ ਪਤਾ ਨਾ ਲੱਗੇ ਕਦ ਬਲਦ ਖੁੱਲ੍ਹ ਕੇ ਚਰੀ 'ਚ ਵੜ ਗਏ, ਕਦੋਂ ਪਰਛਾਵੇਂ ਲੰਮ ਗਏ। ਸੂਰਜ ਸੂਈ ਦੇ ਸਰਕੜੇ ਪਿੱਛੇ ਡੁੱਬਣ ਲੱਗਿਆ। ਗਰਨੈਬ ਦੇ ਸਿੱਟੇ ਸਿਗਰਟਾਂ ਦੇ ਟੋਟੇ ਉਹਦੇ ਨੇੜੇ ਪਏ ਸੀ। ਬੁੱਝੇ ਟੋਟੇ ਉਹਦੇ ਮੱਥੇ 'ਚ ਧੁਖਣ ਲੱਗੇ ਤੇ ਪੱਠੇ ਕੁਤਰਨ ਨੂੰ ਜੀ ਨਾ ਕੀਤਾ। ਗਾਂ ਤੇ ਬਲਦ ਮੂਹਰੇ ਤੂੜੀ ਦਾ ਟੋਕਰਾ, ਆਟਾ, ਧੂੜ, ਗਾਂ ਚੋਣ ਬੈਠਾ। ਪਤਾ ਨਹੀਂ ਕਿਉਂ ਉਚਾਟ ਮਨ ਨਾਲ ਅੱਧੀ ਕੁ ਧਾਰ ਕੱਢੀ, ਬਾਕੀ ਡੋਕੇ ਜਾ ਨੂੰ ਛੱਡ ਤੇ। ਕੋਠੇ ਤੇ ਬੈਠ ਚੋਏ ਦੁੱਧ ਨਾਲ ਮਾਂ ਵੱਲੋਂ ਲਿਆਂਦੀਆਂ ਰੋਟੀਆਂ ਲੰਘਾ ਲਈਆਂ। ਨਿੰਮ ਥੱਲੇ ਖਲੋਤੇ ਸਾਈਕਲ ਦੇ ਪਹੀਏ 'ਚ ਹਵਾ ਦੇਖੀ। ਟਾਈਮ ਦਾ ਅੰਦਾਜ਼ਾ ਲਾਇਆ, ਉਹਨੂੰ ਯਕੀਨ ਹੋਇਆ ਹਿੰਮਤ ਕਰਦਾ ਛੀਂਟਾਂ ਵਾਲੇ ਤੋਂ ਸ਼ਹਿਰ ਲਈ ਗੱਡੀ ਫੜ ਸਕਦਾ। ਕੁੱਕੜ ਨੇ ਬਾਂਗ ਦੇਤੀ, ਬਦਸ਼ਗਨੀ ਹੋ ਗਈ। ਨਾਲ ਹੀ ਕਿਸੇ ਦਾ ਜਵਾਕ ਬੂਕਣ ਲੱਗ ਗਿਆ, ਕਹਿੰਦਾ ਵੱਢ ਫਾਹਾ ਓਏ, ਸਾਰਾ ਹੀ ਪੁੱਠਾ ਕੰਮ ਆ। ਕੋਠੜੀ 'ਚ ਵੜ ਕੇ ਦਾਤਰ ਝੋਲੇ 'ਚ ਪਾ ਕੇ ਸਾਈਕਲ ਦੇ ਹੈਂਡਲ ਨਾਲ ਟੰਗ ਲਿਆ। ਤਾਂ ਅੱਜ ਫਿਰ ਨਵੇੜੇ ਦਿੰਦੇ ਫਿਰ ਮਾਂ ਦੀ ਗੱਲ ਜਾ, ਦੇਖ ਪੁੱਤ, ਆਪਾਂ ਸਾਰੀ ਉਮਰ ਖੂਨੋਂ ਖੂਨ ਹੋ ਕੇ 2 ਕਿੱਲੇ ਨਹੀਂ ਛੁਡਾ ਸਕਦੇ। ਜਗਰੂਪ ਦੇ ਹੋ ਕਰੀਏ 2 ਸਾਲ 'ਚ ਸੁਰਖਰੂ ਸਿਆੜਾਂ ਤੋਂ ਬਿਨਾਂ ਜੱਟ ਦੀ ਕੀ ਜੂਨਾ। ਤੂੰ ਕਿਵੇਂ ਕਿਵੇਂ ਦੰਦਾਂ ਥੱਲੇ ਜੀਭ ਲੈ ਕੇ ਸਿਆੜ ਕਬਜ਼ੇ ਹੇਠ ਕਰ ਪੁੱਤ। ਉਹਦੇ ਮਨ 'ਚ ਆਇਆ ਪਹਿਲਾਂ ਮਾਂ ਨੂੰ ਕਬਜ਼ੇ ਹੇਠ ਕਰੀਏ। ਡੰਗਰਾਂ ਅੱਗੇ ਤੂੜੀ ਦੀ ਟੋਕਰੀ ਸਿੱਟ, ਬੂਹੇ ਨੂੰ ਜਿੰਦਰਾ ਮਾਰ, ਖਿੜਕਾ ਭੇੜਿਆ, ਦਾਤਰ ਹੈਂਡਲ ਨਾਲ ਟੰਗੀ। ਸਾਈਕਲ ਤੇ ਚੜ੍ਹਨ ਤੋਂ ਪਹਿਲਾਂ ਪੱਕ ਕੀਤਾ, ਮਾਂ ਵੱਲੋਂ ਦਿੱਤੇ ਪੈਸੇ ਉਹਦੇ ਬੋਝੇ ਵਿੱਚ ਹੈਗੇ ਹੈਗੇ ਹੈਗੇ। ਫਿਰਨੀ ਪੈ ਕੇ ਸੂਏ ਦੀ ਪਟੜੀ ਚੜ੍ਹਿਆ, ਸੋਤਾ ਉਤਰ ਗਿਆ। ਲੋਕ ਖਾਓ ਪੀ ਦੇ ਆਹਰ ਸੀ। ਉਹਦੇ ਮਨ 'ਚ ਸਿਰਫ ਗੱਡੀ ਨਿਕਲ ਜਾਣ ਦਾ ਡਰ ਸੀ। ਪਹਿਲੀ ਵਾਰ ਸੀ ਉਹਨੇ ਗੱਡੀ ਛੀਂਟਾਂ ਵਾਲੇ ਤੋਂ ਚੜ੍ਹਿਆ। ਸੋਚਿਆ ਸ਼ਹਿਰ ਪਹੁੰਚਿਆ, ਜਗਰੂਪ ਦਾ ਦਰਵਾਜ਼ਾ ਬੰਦ, ਪਤਾ ਲੱਗਿਆ ਸੈਰ ਤੇ ਗਏ ਨੇ। ਸੰਗ ਦਾ ਜਾਂ ਗੁਆਂਢੀਆਂ ਦੀ ਪੌੜੀਆਂ ਚੜ੍ਹ ਕੋਠੇ ਤੇ ਬਹਿ ਗਿਆ। ਪ੍ਰੀਤ ਨੂੰ ਰੁੱਸ ਕੇ ਗਿਆ ਡੂਢ ਵਰ੍ਹਾ ਹੋ ਗਿਆ ਸੀ। ਵਿਹੜੇ 'ਚ ਜੋੜ ਕੇ ਡਾਹੇ ਮੰਜਿਆਂ ਨੂੰ ਦੇਖ ਕੇ ਉਹਦੀਆਂ ਅੱਖਾਂ ਮਿਰਚਾਂ ਨਾਲ ਭਰ ਗਈਆਂ। ਹਾਲਤ ਹੋਰ ਸੀ। ਉੱਪਰੋਂ ਉਤਰਿਆ, ਸਾਈਕਲ ਚੱਕਿਆ, ਪੁਲ ਤੇ ਚੜ੍ਹਿਆ, ਉੱਚੀ ਝਾਲ ਤੋਂ ਡਿੱਗਦਾ ਪਾਣੀ ਰੌਲਾ ਪਾਉਂਦਾ ਤੇ ਸਾਈਕਲ ਪੁਲੀ ਦੀ ਕੰਧ ਨਾਲ ਬੈਠਾ। ਮੂਹਰੇ ਠੇਕਾ ਆ ਗਿਆ, ਅਧੀਆ ਲੈ ਲਿਆ, ਦਾਰੂ ਪੀ ਲਈ। ਤੇ ਉਹਦੇ ਮਨ 'ਚ ਆਈ, ਜਗਰੂਪ ਨੇ ਉਹਦੀ ਜ਼ਮੀਨ ਛੁਡਾਉਣ 'ਚ ਮਦਦ ਕੀਤੀ ਤਾਂ ਠੀਕ ਆ ਜਾਂ ਨਹੀਂ, ਪਰ ਮਾਂ ਨੂੰ ਤਾਂ ਲਿਜਾਣਾ। ਪਰ ਮਾਂ ਦੀ ਗੱਲ ਕਰਦਾ ਕਰਦਾ ਉਹਦੇ ਪ੍ਰੀਤ ਚੇਤੇ ਆ ਗਈ। ਖਫਾ ਹੋ ਗਿਆ, ਪ੍ਰੀਤ ਬਾਰੇ ਸੋਚਣ ਲੱਗਿਆ, ਜੇ ਜੂਠ ਹੰਢਾਉਣੀ ਐ ਤਾਂ ਚੱਜ ਨਾਲ ਹੰਢਾ, ਜੇ ਲੱਗੇ ਜਗਰੂਪ ਦੀ ਮੀਟੀ ਚਾੜ੍ਹ ਦਿੱਤੀ ਤੇਰੇ ਸਿਰ ਤੇ, ਆ ਜੀਂ ਰਲ ਕੇ ਲਾਹ ਦਿਆਂਗੇ, ਜਾਂ ਮਾਂ ਨੂੰ ਲਿਆ ਜਾਂ ਮੈਂ ਤੇਰੀਆਂ ਰੋਟੀਆਂ ਥੱਪਣ ਆ ਜਾਣਾ ਜਵਾਕ ਜੰਮਣ। ਮਨ 'ਚ ਆਈ, ਸਾਈਕਲ ਦੇ ਹੈਂਡਲ ਨਾਲ ਲਮਕਦੇ ਝੋਲੇ ਚੋਂ ਦਾਤਰ ਕੱਢ ਕੇ ਨਹਿਰ 'ਚ ਮਾਰਿਆ। ਸ਼ਹਿਰ ਨਹੀਂ ਗਿਆ, ਵਾਪਸ ਨਹੀਂ ਗਿਆ, ਪ੍ਰੀਤ ਦੇ ਪਿੰਡ ਵੱਲ ਨੂੰ ਸਾਈਕਲ ਭਜਾ ਲਿਆ। ਪ੍ਰੀਤ ਦੀ ਰਿਹਾਇਸ਼ ਰੋਟੀਆਂ ਕਸਬੇ ਦੇ ਬਾਹਰਲੀ ਪੱਤੀ ਸੀ। ਨੇੜੇ ਉਹ ਧਰਮਪੁਰ ਸਕੂਲ 'ਚ ਪੜ੍ਹਾਉਂਦੀ ਸੀ। ਨੇਕ ਨੂੰ ਉਹਦੇ ਗੱਲਾਂ ਬਾਰੇ ਅਟੇ ਸਟੇ ਦਾ ਪਤਾ ਸੀ। ਵੱਡੀ ਝਾਲ ਤੋਂ ਹਵਾ ਵਾਂਗ ਰੋਟੀ ਉੱਪੜਿਆ। ਅੱਡੇ ਦੀਆਂ ਇੱਕੜ ਦੁੱਕੜ ਦੁਕਾਨਾਂ ਹਲੇ ਖੁੱਲ੍ਹੀਆਂ ਸੀ। ਨੇਕ ਨੇ ਕਿਸੇ ਤੋਂ ਪ੍ਰੀਤ ਦਾ ਪੁੱਛਿਆ, ਪਤਾ ਲੱਗਾ ਸਾਹਮਣੇ ਖੰਭੇ ਕੋਲ। ਨੇਕ ਨੇ ਬੂਹਾ ਖੜਕਾਇਆ। ਜਦ ਮੂਹਰੇ ਅੰਦਰੋਂ ਨਿਕਲੀ ਤਾਂ ਪ੍ਰੀਤ ਖੜੀ। ਆਹ ਵੇਲੇ ਸੁੱਖ ਤਾਂ ਹੈ? ਪ੍ਰੀਤ ਘਾਬਰ ਗਈ। ਪਿੱਛੋਂ ਕੋਈ ਆਵਾਜ਼ ਹੈ, ਕੌਣ ਆ ਪ੍ਰੀਤ? ਕੋਈ ਨਹੀਂ, ਕਲੀਗ ਆ ਮੇਰਾ ਬੀਬੀ। ਪ੍ਰੀਤ ਮੁੜਨ ਲੱਗੀ। ਨੇਕ ਨੇ ਬਾਂਹ ਫੜ ਲਈ। ਮੈਂ ਲੈਣ ਆਇਆ। ਇੱਕ ਮਿੰਟ ਰੁਕ, ਮੈਂ ਆਉਣੀ ਆ ਹੁਣੇ। ਪ੍ਰੀਤ ਨੇ ਸਿਰ ਤੇ ਦੁਪੱਟਾ ਲਿਆ, ਬਾਹਰ ਆ ਗਈ। ਆਪਾਂ ਗੱਲ ਕਰ ਲਈਏ ਪਹਿਲਾਂ। ਤੁਰਦੇ ਉਹ ਨੇੜੇ ਸ਼ੇਰਦੁਆਲੇ ਦੇ ਮੈਦਾਨ 'ਚ ਬੈਂਚ ਤੇ ਆ ਕੇ ਬਹਿ ਗਏ। ਬਹਾਨਾ ਨਾ ਹੁਣ ਬਣਾਈਂ, ਮੈਂ ਮਿੱਥ ਕੇ ਆਇਆ, ਮੈਂ ਤੈਨੂੰ ਲੈਣ ਆਇਆ, ਮੈਂ ਤੈਨੂੰ ਘਰੇ ਰੱਖਣਾ। ਬਹਾਨਾ ਨਹੀਂ, ਪਰ ਇੱਕ ਗੱਲ ਸੁਣ ਲੈ ਮੇਰੀ। ਮੈਂ ਬਹੁਤ ਕੁਝ ਸੁਣ ਲਿਆ, ਮੈਂ ਲੈਣ ਆਇਆ। ਨਹੀਂ, ਜੋ ਮੈਂ ਕਹਿਣਾ ਉਹ ਤਾਂ ਸੁਣ ਪਹਿਲਾਂ, ਪ੍ਰੀਤ ਨੇ ਕਿਹਾ। ਹਰਨੇਕ ਚੁੱਪ ਹੋ ਗਿਆ। ਨੇਕ, ਜਦ ਮੈਂ ਤੈਨੂੰ ਪਹਿਲੀ ਵਾਰ ਦੇਖਿਆ ਸੀ, ਮੈਂ ਵੀ ਇਹੀ ਚਾਹੁੰਦੀ ਸੀ ਕਿ ਤੂੰ ਆਵੇਂ, ਮੈਂ ਤੇਰੇ ਨਾਲ ਸੰਬੰਧ ਬਣਾ ਕੇ ਜਗਰੂਪ ਤੋਂ ਬਦਲਾ ਲਵਾਂ। ਪਰ ਤੇਰੀ ਮਾਂ ਨੂੰ ਮੇਰੇ ਇਰਾਦੇ ਦੀ ਭਿਣਕ ਪੈ ਗਈ ਸੀ। ਉਹ ਮੈਨੂੰ ਮਿਲੀ, ਕਹਿਣ ਲੱਗੀ, ਮੇਰੇ ਪੁੱਤ ਦੇ ਸਭ ਸਿਆੜ ਗਿਰਵੀ ਨੇ, ਇਕੱਲਾ ਨਾ ਉਹ ਛੁਡਾ ਨਹੀਂ ਸਕਦਾ, ਜਗਰੂਪ ਮੇਰੀ ਮਦਦ ਕਰ ਸਕਦਾ, ਜਾਂ ਤਾਂ ਮੈਨੂੰ ਆਪਣੇ ਨਾਲ ਰਹਿਣ ਦੇ, ਨਹੀਂ ਜਿੱਦਣ ਸਿਆੜ ਸੁੱਟ ਕੇ ਮੈਂ ਜਗਰੂਪ ਵੱਲ ਝਾਕਦੀ ਨਹੀਂ, ਮੈਂ ਪਿੰਡ। ਮੈਂ ਉਹਦੀ ਗੱਲ ਨਹੀਂ ਮੰਨੀ, ਪਰ ਜਦੋਂ ਮੈਂ ਤੈਨੂੰ ਅਤੇ ਤੇਰੀ ਮਾਂ ਨੂੰ ਚੰਦ ਸਿਆੜਾਂ ਬਦਲੇ ਉਤਾਰ ਹੰਢਾਉਂਦੇ ਵੇਖਿਆ ਤਾਂ ਸੋਚਿਆ ਕਿ ਪਹਿਲਾਂ ਸੱਤਿਆ ਨੇ ਕਿਸੇ ਦਾ ਉਤਾਰ ਪੂਰਨ ਸਿੰਘ ਹੰਢਾਇਆ, ਫਿਰ ਮੇਰਾ। ਮੈਨੂੰ ਤੇਰੀ ਮਾਂ ਦੀ ਮਜਬੂਰੀ ਤਾਂ ਸਮਝ ਆਉਂਦੀ ਹੈ, ਪਰ ਜਦੋਂ ਮੈਂ ਤੈਨੂੰ ਜਗਰੂਪ ਦਾ ਉਤਾਰ ਹੰਢਾਉਂਦੇ ਦੇਖਿਆ, ਮੈਂ ਫੈਸਲਾ ਕੀਤਾ ਕੁਝ ਵੀ ਹੋਵੇ ਮੈਂ ਤੈਨੂੰ ਕਿਸੇ ਦਾ ਉਤਾਰ ਨਹੀਂ ਹੰਢਾਉਣ ਦੇਣਾ। ਤੈਨੂੰ ਮੈਂ ਉਸ ਤਰ੍ਹਾਂ ਹੀ ਰੱਖਣਾ ਜਿਵੇਂ ਤੂੰ ਸਾਵਾਂ। ਕਾਹਦੇ ਲਈ ਉਤਾਰ ਹੰਢਾਵੇਂ ਤੂੰ? ਕੰਮ ਕਰਨ ਵਾਲਾ, ਤਕੜਾ ਚਿਹਰਾ, ਮੋਹਰਾ, ਸਭ ਕੁਝ ਵਧੀਆ, ਤੂੰ ਸਾਊ ਮੁੰਡਾ। ਪਰ ਮੈਂ ਹੁਣ ਉਤਾਰ, ਜਦ ਤੈਂ ਹਾਂ ਕੀਤਾ ਭਾਬੀ, ਹੁਣ ਤੂੰ ਕਹਿੰਦੀ ਸੀ ਮੈਂ ਤੇਰੇ ਜਵਾਕ ਜੰਮਣ ਆਜੂ ਤੇ ਰੋਟੀਆਂ ਥੱਪਣ ਆਜੂ, ਹੁਣ ਚੱਲ ਫਿਰ ਉਤਾਰ ਉਤੂਰ ਦਾ ਕਿਹੜਾ ਰੌਲਾ, ਚੱਲ ਪਿੰਡ ਨੂੰ। ਮੇਰੀ ਗੱਲ ਤਾਂ ਸੁਣ। ਹਾਂ ਦੱਸ। ਤੂੰ ਤੁਰ ਤਾਂ ਸਹੀ। ਉਹ ਨਹੀਂ, ਮੇਰੀ ਗੱਲ ਸੁਣ। ਇਉਂ ਕਰਦੇ ਆ, ਮੈਂ ਤੈਨੂੰ ਆਪਣੀ ਭੈਣ ਦਾ ਰਿਸ਼ਤਾ ਦਿੰਨੀ ਆ ਹਰਨੇਕ, ਤੂੰ ਕਿਉਂ ਉਤਾਰ ਕਿਸੇ ਦਾ ਹੰਢਾਵੇਂ? ਨੇਕ ਹਨੇਰੇ 'ਚ ਪ੍ਰੀਤ ਵੱਲ ਦੇਖਦਾ ਸੀ। ਮੈਂ ਜਾਣਦੀ ਆ ਤੇਰੀ ਮਾਂ ਨੇ ਆਪਣੀ ਦੋ ਕਨਾਲਾਂ ਭੋਏਂ ਨਿਕਲਣ ਤੱਕ ਉੱਥੋਂ ਨਹੀਂ ਆਉਣਾ। ਤੈਨੂੰ ਆਪਣੀ ਮਾਂ ਤੇ ਫਖਰ ਹੋਣਾ ਚਾਹੀਦਾ ਜਿੰਨਾ ਤੇਰੇ ਲਈ ਜਿਹਨੇ ਇੰਨਾ ਕੁਝ ਜਰਿਆ।
ਪਰ ਹੁਣ ਸਾਰਾ ਟੱਬਰੇ ਥੋੜ੍ਹਾ ਉਤਾਰ ਹੰਢਾਈ ਜਾਂਦਾ। ਦੇਖ ਤਾਂ ਸਹੀ ਤੇਰੀ ਮਾਂ ਦਾ ਦੁੱਖ। ਪਹਿਲਾਂ ਪੂਰਨ ਸਿਉਂ, ਹੁਣ ਜਗਰੂਪ ਹੈ, ਜਗਰੂਪ ਦੇ ਕੱਪੜੇ ਤੂੰ ਪਾਉਣਾ, ਪਰ ਅਸਲ ਜ਼ਿੰਦਗੀ 'ਚ ਉਤਾਰ ਨਹੀਂ ਤੈਨੂੰ ਹੰਢਾਉਣ ਦੇਣਾ। ਚਲਾ ਭੈਣ ਨੂੰ ਬੁਲਾਵਾਂ ਆਪਣੀ ਨੂੰ। ਨੇਕ ਪ੍ਰੀਤ ਦੇ ਪਿੱਛੇ ਪਿੱਛੇ ਜਾ ਰਿਹਾ ਸੀ। ਉਹਨੂੰ ਸਮਝ ਨਹੀਂ ਸੀ ਲੱਗ ਰਿਹਾ ਮਾਂ ਤੇ ਖੁਸ਼ ਹੋਵੇ ਜਾਂ ਪ੍ਰੀਤ ਤੇ। ਘਰੇ ਜਾ ਕੇ ਮੂੰਹ ਹਨੇਰੇ 'ਚ ਅੰਦਰ ਵੜਿਆ। ਪ੍ਰੀਤ ਨੇ ਜਾ ਕੇ ਮਾਂ ਨੂੰ ਦੱਸਿਆ। ਪ੍ਰੀਤ ਦੀ ਛੋਟੀ ਭੈਣ ਨਾਲ ਬੈਠੀ ਗੱਲਾਂ ਕਰ ਰਹੀ ਸੀ। ਨੇਕ ਤੇ ਪ੍ਰੀਤ ਦੀ ਭੈਣ ਦੀ ਇਕੱਠੇ ਰਹਿਣ ਦੀ, ਵਿਆਹ ਕਰਾਉਣ ਦੀ ਗੱਲ ਪੂਰੀ ਹੋ ਚੁੱਕੀ ਸੀ। ਪ੍ਰੀਤ ਖੁਸ਼ ਸੀ, ਨੇਕ ਵੀ ਖੁਸ਼ ਸੀ, ਉਹਦਾ ਘਰ ਵਸ ਰਿਹਾ ਸੀ। ਸਭ ਤੋਂ ਵੱਡੀ ਗੱਲ ਇਹ ਸੀ ਕਿ ਕਿਸੇ ਦਾ ਉਤਾਰ ਨਹੀਂ ਹੰਢਾ ਰਿਹਾ ਉਹ।